ਕਰੋ। ਗੰਦੀ ਫੈਕਟਰੀ ਬੰਦ ਕਰੋ। ਗੈਸ ਫੈਕਟਰੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਗੰਦੀ ਫੈਕਟਰੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਗੈਸ ਫੈਕਟਰੀ।
ਸਾਡਾ ਪਿੰਡ ਵਿਕਾਊ ਆ।
ਵਿਕਾਊ ਆ, ਵਿਕਾਊ ਆ।
ਇੱਥੇ ਰਹਿਣ ਯੋਗ ਨਹੀਂ ਹੈਗੇ ਜੀ, ਸਾਡਾ ਪਿੰਡ ਵਿਕਾਊ ਆ।
ਵਿਕਾਊ ਆ, ਵਿਕਾਊ ਆ। ਗੰਦੀ ਫੈਕਟਰੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਗੰਦੀ ਫੈਕਟਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੰਦੀ ਫੈਕਟਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਗੰਦੀ ਫੈਕਟਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੰਦੀ ਫੈਕਟਰੀ ਬੰਦ ਕਰੋ। ਬੰਦ ਕਰੋ, ਬੰਦ ਕਰੋ।
ਐਤਵਾਰ ਨੂੰ ਆਪਣੇ ਕੋਲ ਭਰਵਾਂ ਇਕੱਠ ਹੋ ਰਿਹਾ। ਮੈਨੂੰ ਲੱਗਦਾ ਵੀ ਅੱਧੇ ਕਿੱਲੇ ਦੇ ਵਿੱਚ ਆਪਾਂ ਨੂੰ ਕਿੱਲੇ 'ਚ ਪੰਡਾਲ ਲਾਉਣਾ ਪੈਣਾ। ਐਡਾ ਵੱਡਾ ਹੁੰਗਾਰਾ ਮਿਲ ਗਿਆ। ਚਲੋ ਜਵਾਬ, ਗੰਦੀ ਫੈਕਟਰੀ, ਗੰਦੀ ਫੈਕਟਰੀ, ਗੰਦੀ ਫੈਕਟਰੀ। ਮਿੱਟੀ ਮਿੱਟੀ ਚੱਕ ਦਿਆਂਗੇ। ਮਿੱਟੀ ਫੈਕਟਰੀ ਬੰਦ ਕਰੋ। ਮਿੱਟੀ ਮਿੱਟੀ ਚੱਕ ਦਿਆਂਗੇ। ਮਿੱਟੀ ਮਿੱਟੀ ਚੱਕ ਦਿਆਂਗੇ। ਮਿੱਟੀ ਚੱਕੀ ਚੱਕ ਦਿਆਂਗੇ। ਨਾਲੇ ਆ ਗਏ। ਪਹਿਲਾਂ ਪੰਡਾਲ ਬਣੇ, ਹੁਣ ਵੱਡਾ ਹੋਣਾ।
ਕਰੋ। ਗੰਦੀ ਫੈਕਟਰੀ ਬੰਦ ਕਰੋ। ਗੈਸ ਫੈਕਟਰੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਗੰਦੀ ਫੈਕਟਰੀ ਬੰਦ ਕਰੋ। ਬੰਦ ਕਰੋ, ਬੰਦ ਕਰੋ।
ਗੈਸ ਫੈਕਟਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੱਜ ਦੇ ਇਸ ਲੰਗਰ ਦੀ ਜੋ ਸੇਵਾ ਸੀ, ਉਹ ਆਪਣੇ ਗੁਰੀ ਵੀਰ ਵੱਲੋਂ।
ਭੈਣ ਜੀ, ਅੱਜ ਕੀ ਮਸਲਾ ਜਿਹੜਾ ਤੁਸੀਂ ਇੱਥੇ ਅੱਜ ਧਰਨਾ ਲਾਈ ਬੈਠੇ ਹੋ?
ਇਹ ਸਾਡਾ ਮਸਲਾ ਜੀ ਫੈਕਟਰੀ ਦਾ ਇਹ ਅਸੀਂ ਇਹਨੂੰ ਬੰਦ ਕਰਾਉਣਾ ਚਾਹੁੰਦੇ ਆ। ਅਸੀਂ ਇੰਨੇ ਵੱਧ ਦੁਖੀ ਆ, ਮੈਂ ਕਹਿੰਦੀ ਬਹੁਤ ਦੂਰ ਦੂਰ ਤੱਕ ਹਵਾ ਜਾਂਦੀ ਆ। ਕੀ ਗੱਲ, ਸਰਕਾਰਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਰਕਾਰ ਅੰਨੀ ਆ? ਕੀ ਗੱਲ ਇਹ? ਅਸੀਂ ਤਾਂ ਧਰਨਾ ਜਿੰਨਾ ਚਿਰ ਸਰਕਾਰ ਕੋਈ ਵੀ ਸਾਡਾ ਨਹੀਂ ਉਹ ਕਰਦੀ, ਮਸਲਾ ਹੱਲ ਕਰਦੀ, ਅਸੀਂ ਨਹੀਂ ਉੱਠਣਾਗਾ।
ਅੱਛਾ,
ਧਰਨਾ ਸਾਡਾ ਜਾਰੀ ਰਹੂਗਾ।
ਤੁਹਾਨੂੰ ਇਹਦੀਆਂ ਪ੍ਰੋਬਲਮਾਂ ਕੀ ਕੀ ਆ ਰਹੀਆਂ ਨੇ?
ਇੱਕ ਤਾਂ ਜੀ ਸਾਡਾ ਪਾਣੀ ਖਰਾਬ ਹੈ, ਇੱਕ ਸਾਡੇ ਬੱਚੇ ਬਿਮਾਰ ਹੁੰਦੇ ਨੇ। ਸਾਡਾ ਪਾਣੀ ਇੰਨਾ ਖਰਾਬ ਹੈ ਕਿ ਅਸੀਂ ਮਤਲਬ ਪੀਣ ਦੇ ਲਾਇਕ ਹੈ ਹੀ ਨਹੀਂਗਾ ਪਾਣੀ।
ਜਿਹੜਾ ਸਕੂਲ 'ਚ ਪੜ੍ਹਦੇ ਨੇ ਜਵਾਕ, ਸਕੂਲ ਕੋਲ ਆ, ਜਵਾਕਾਂ ਨੂੰ ਕੋਈ ਅਸਰ ਪੈਂਦਾ ਇਸ ਫੈਕਟਰੀ ਦਾ?
ਹਾਂਜੀ। ਹਾਂਜੀ, ਪੜ੍ਹਾਈ ਦਾ ਅਸਰ ਪੈਂਦਾ ਜੀ ਬੱਚਿਆਂ ਨੂੰ। ਬੱਚੇ ਸਾਡੇ ਡਿੱਗਦੇ ਨੇ, ਬੱਚੇ ਸਾਡੇ ਖਾਣਾ ਨਹੀਂ ਖਾਂਦੇ ਸਕੂਲ ਦੇ ਵਿੱਚ। ਟੀਚਰ ਉਹ ਤੰਗ ਹੋਏ ਪਏ ਨੇ ਬੱਚੇ ਇਹ ਫੈਕਟਰੀ ਤੋਂ।
ਤੇ ਜਾਣੀ ਕਿ ਬਹੁਤ ਜ਼ਿਆਦਾ ਪ੍ਰਦੂਸ਼ਣ ਆ,
ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ ਸਾਡੇ ਪਿੰਡ ਦਾ ਤਾਂ।
ਕੋਈ ਮਾਲ ਪਸ਼ੂ ਤੇ ਵੀ ਪੈਂਦਾ ਇਹਦਾ ਅਸਰ?
ਹਾਂਜੀ ਹਾਂਜੀ, ਡੰਗਰ ਵੀ ਬਿਮਾਰ ਪਏ ਨੇ ਜੀ ਲੋਕਾਂ ਦੇ।
ਤੁਸੀਂ ਇਹਦਾ ਪ੍ਰਸ਼ਾਸਨ ਤੱਕ ਭੇਜਿਆ ਇਹਨਾਂ ਨੂੰ ਮੰਗ ਪੱਤਰ ਕੁਛ ਹੋਰ?
ਕੋਈ ਸੁਣਦਾ ਨਹੀਂ ਗਾ ਜੀ, ਭੇਜਿਆ ਬਹੁਤ ਦੂਰ ਤੱਕ ਹੈ ਤੇ ਪਰ ਕੀ ਗੱਲ, ਹੁਣ ਭਗਵੰਤ ਮਾਨ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਹੜੀ ਖੁੱਡ ਦੇ ਵਿੱਚ ਵੜਿਆ ਬੈਠਾ। ਉਹ ਆ ਕੇ ਸਾਡੇ ਸੁਣੇ ਗਰੀਬ ਲੋਕਾਂ ਦੀ, ਕਿਉਂ ਮਾਰਨਾ ਚਾਹੁੰਦੇ ਨੇ ਸਾਨੂੰ ਇਹ?
ਤੇ ਹੁਣ ਸਰਕਾਰ ਤੋਂ ਮੰਗ ਕੀ ਆ ਤੁਹਾਡੀ ਮੇਨ?
ਸਾਤੋਂ ਅਸੀਂ ਇਹੀਓ ਕਹਿੰਦੇ ਆ ਵੀ ਇਹ ਫੈਕਟਰੀ ਬੰਦ ਹੋਣੀ ਚਾਹੀਦੀ ਆ। ਇਹ ਫੈਕਟਰੀ ਅਸੀਂ ਨਹੀਂ ਚੱਲਣ ਦੇਣੀ, ਸਾਡਾ ਧਰਨਾ ਜਾਰੀ ਰਹੂਗਾ।
ਇਹ ਕਿੰਨਾ ਕੁ ਚਿਰ ਹੋ ਗਿਆ ਫੈਕਟਰੀ ਲੱਗੀ ਨੂੰ?
ਇਹਨੂੰ ਜੀ ਡੇਢ ਸਾਲ ਹੋ ਗਏ, 2 ਸਾਲ ਚੱਲਦੀ ਨੂੰ।
ਤੁਹਾਨੂੰ ਪ੍ਰੋਬਲਮ ਕਿੰਨਾ ਚਿਰ ਹੋ ਗਿਆ ਆਉਂਦੀ ਨੂੰ?
ਸਾਨੂੰ ਜੀ ਇਹ ਤੋਂ 2-1.5 ਸਾਲ ਹੋ ਗਿਆ ਜੀ ਸਾਨੂੰ ਇਹ ਤੋਂ ਨੁਕਸਾਨ ਹੁੰਦੇ ਨੂੰ।
ਅੱਛਾ, ਯਾਨੀ ਕਿ ਜੱਦੀ ਲੱਗਿਆ ਜਦਾਂ ਹੀ ਸ਼ੁਰੂਆਤ ਹੋਇਆ ਹੈ ਨਾ।
ਹਾਂਜੀ, ਸਾਡੇ ਬੀਬੀਆਂ ਔਰ ਧਰਨੇ ਤੋਂ ਵੀ ਡਿੱਗਦੀਆਂ ਨੇ ਜੀ। ਗੈਸ ਵੀ ਇਹ ਛੱਡਦੇ ਨੇ ਹੁਣ ਵੀ ਇਹ ਧਰਨਾ ਛੱਡਣ।
ਇਹ ਇੱਕ ਤੁਹਾਡਾ ਗੈਸ ਦਾ ਜਿਹੜਾ ਮੇਨ ਪ੍ਰੋਬਲਮ ਆ ਗਈ ਗੈਸ ਦੀ, ਉਹ ਗੈਸ ਦਿਨੇ ਸੜਦੇ ਨੇ ਜਾਂ ਰਾਤ ਨੂੰ ਸੜਦੇ ਨੇ?
ਹਾਂਜੀ, ਇਹਨਾਂ ਦਾ ਰਾਤ ਨੂੰ ਵੀ ਜੀ, ਹੁਣ ਵੀ ਛੱਡਦੇ ਨੇ ਵੀ ਇਹ ਧਰਨਾ ਛੱਡਣ, ਪਰ ਅਸੀਂ ਧਰਨਾ ਸਾਡਾ ਇਦਾਂ ਹੀ ਜਾਰੀ ਰਹੂਗਾ, ਜਿੰਨੀ ਮਰਜ਼ੀ ਬਦਬੂ ਛੱਡ ਦੇਣ ਇਹ, ਪਰ ਅਸੀਂ ਨਹੀਂ ਡਰਦੇਗੇ।
ਉਹ ਨਾਮ ਕੀ ਆ?
ਪਰਮਜੀਤ ਕੌਰ ਨੰਬਰਦਾਰ ਹਾਂ ਜੀ ਮੈਂ।
ਪਰਮਜੀਤ ਕੌਰ, ਲੰਬੜਦਾਰ ਹੋ ਤੁਸੀਂ?
ਹਾਂਜੀ, ਮੈਂ ਪਿੰਡ ਦੀ ਨੰਬਰਦਾਰ ਹਾਂ ਜੀ।
ਲੰਬੜਦਾਰ ਜਿਹੜਾ ਹੁੰਦਾ ਉਹ ਤਾਂ ਪਿੰਡ ਦਾ ਮੁਖੀ ਬਣ ਜਾਂਦਾ ਨਾ।
ਹਾਂਜੀ ਹਾਂਜੀ।
ਤੁਹਾਨੂੰ ਕਦੀ ਕੁ ਪ੍ਰੋਬਲਮ ਆ ਰਹੀ ਹੈ ਇਸ ਚੀਜ਼ ਦੀ?
ਇਹ ਜੀ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਸਾਨੂੰ ਬਹੁਤ ਜਾਣੀ ਦੀ ਘੱਟ ਸਮੈਲ ਆਉਂਦੀ ਸੀ, ਕੰਮ ਇਹ ਰਾਤ ਨੂੰ ਕਰਦੇ ਸੀ, ਦਿਨੇ ਨਹੀਂ ਕਰਦੇ ਸੀਗੇ।
ਠੀਕ ਆ,
ਤੇ ਉਸ ਲਈ ਅਸੀਂ ਵੀ ਜਾਣੀ ਦੀ ਦਿਨੇ ਬਹੁਤ ਘੱਟ ਸਮੈਲ ਸੀ, ਨਹੀਂ ਪਤਾ ਲੱਗਦਾ ਸੀਗਾ। ਇਹ ਕਹਿੰਦੇ ਸੀ ਵੀ ਇੱਥੇ ਬਾਜਰਾ ਤੇ ਪਰਾਲੀ ਦੀ ਵਰਤੋਂ ਕੀਤੀ ਜਾਊਗੀ, ਵੀ ਤੁਹਾਨੂੰ ਕੋਈ ਨੁਕਸਾਨ ਨਹੀਂ, ਵੇਸਟ ਹੋਊਗੀ।
ਠੀਕ ਆ, ਜਿਹੜੀ ਵੇਸਟ ਚੀਜ਼ ਆ ਯਾਨੀ ਕਿ ਉਹਦੀ ਵਰਤੋਂ ਕੀਤੀ ਜਾ ਰਹੀ ਹੈ।
ਹਾਂ, ਪਰਾਲੀ ਤੇ ਇਹਨਾਂ ਨੇ ਬਾਜਰਾ ਦੱਸਿਆ, ਬੀਜ ਕੇ ਬਾਜਰਾ।
ਆ ਬਾਜਰਾ।
ਹਾਂਜੀ।
ਤੇ ਇਹਦੀ ਆਪਾਂ ਜਦੋਂ NOC ਦਿੰਨੇ ਆ ਜਾਂ ਇਹਨੂੰ ਦਿੰਨੇ ਆ, ਜ਼ਮੀਨ ਦਿੰਨੇ ਆ ਇਹਨਾਂ ਨੂੰ, ਕੋਈ ਸਰਪੰਚ ਮੋਹਰ ਲਾਉਂਦਾ। ਮੈਂ ਤੁਹਾਡੇ ਦਾ ਤਾਂ ਸਵਾਲ ਕਰਦੇ ਆ ਵੀ ਤੁਸੀਂ ਲੰਬੜਦਾਰ ਹੋ, ਜਦੋਂ ਹਾਂ ਹਾਂ ਬਿਲਕੁਲ, ਕੋਈ ਸਰਪੰਚ ਦੀ ਹੈ ਨਾ ਕਿਸੇ ਦੀ ਕੋਈ, ਇਹ ਪਹਿਲਾਂ ਕਿਸੇ ਨੂੰ ਹੋਰ ਦਿੱਤੀ ਸੀ ਕਿ ਇਹਨਾਂ ਨੂੰ ਫੈਕਟਰੀ ਵਾਲਿਆਂ ਨੂੰ ਜ਼ਮੀਨ ਦਿੱਤੀ ਸੀ ਕਿ ਪਹਿਲਾਂ ਇਹ ਜਿਹੜੀ?
ਨਹੀਂ, ਅਸੀਂ ਕੋਈ ਮੋਹਰ ਨਹੀਂ ਲਾਈ ਹੈਗੀ, ਲੰਬੜਦਾਰ ਨੇ ਕੋਈ ਮੋਹਰ ਨਹੀਂ ਲੱਗੀ, ਸਰਪੰਚ ਦੀ ਮੋਹਰ ਜੇ ਲੱਗੀ ਵੀ ਆ ਤਾਂ।
ਪਹਿਲਾਂ ਦਿੱਤੀ ਸੀ ਜੀ, ਹੋਰ ਕਿਸੇ ਦੇ ਨਾਮ ਤੇ ਸੀ।
ਓਕੇ, ਠੀਕ ਆ।
ਹਾਂਜੀ।
ਤੇ ਹੁਣ ਆਪਾਂ ਨੂੰ ਪ੍ਰੋਬਲਮ ਸਕੂਲ, ਮੈਨੂੰ ਪਤਾ ਲੱਗਿਆ ਵੀ ਸਕੂਲ ਚੋਂ ਬੱਚੇ ਵੀ ਡਿੱਗਦੇ ਨੇ ਗਾਸ ਖਾ ਕੇ ਜਿਵੇਂ।
ਹਾਂਜੀ, ਸਕੂਲ ਦੇ ਬੱਚੇ ਬੇਹੋਸ਼ ਹੁੰਦੇ ਨੇ, ਖਾਣਾ ਨਹੀਂ ਖਾ ਰਹੇ ਸਹੀ ਢੰਗ ਦੇ ਨਾਲ। ਜਦੋਂ ਖਾਣਾ ਖਾਂਦੇ ਉਲਟੀਆਂ ਆਉਂਦੀਆਂ, ਬੇਹੋਸ਼ ਹੁੰਦੇ ਆ ਬੱਚੇ ਤੇ ਬਹੁਤ ਪ੍ਰੋਬਲਮ ਆ ਪੜ੍ਹਾਈ 'ਚ, ਉਹਨਾਂ ਦਾ ਕੋਈ ਮਨ ਨਹੀਂ ਲੱਗਦਾ।
ਤੁਹਾਡੀ ਟੀਚਰ ਸਾਹਿਬਾਨਾਂ ਨਾਲ ਵੀ ਗੱਲ ਹੋਈ ਤੀ ਇਸ ਵਿਸ਼ੇ ਤੇ?
ਹਾਂਜੀ, ਟੀਚਰਾਂ ਨੂੰ ਪਤਾ ਜੀ, ਟੀਚਰ ਘਰੋਂ ਸੁਨੇਹਾ ਭੇਜਦੇ ਆ ਬੱਚਿਆਂ ਦੇ ਪੇਰੈਂਟਸ ਨੂੰ ਵੀ ਆ ਕੇ ਬੱਚੇ ਦੇਖੋ ਤੁਹਾਡੇ ਬਿਮਾਰ ਹੁੰਦੇ ਆ, ਚੱਕਰ ਖਾ ਖਾ ਡਿੱਗਦੇ ਆ, ਤੇ ਬੱਚੇ ਇੱਕ ਦਿਨ ਤਿੰਨ ਇਕੱਠੇ ਬੇਹੋਸ਼ ਹੋਏ।
ਫਿਰ ਆਪਾਂ ਇਹਨਾਂ ਤੱਕ ਪਹੁੰਚ ਕੀਤੀ ਤੀ ਫੈਕਟਰੀ ਵਾਲਿਆਂ ਤੱਕ?
ਫੈਕਟਰੀ ਵਾਲਿਆਂ ਨੂੰ ਸਭ ਕੁਝ ਪਤਾ ਹੈ,
ਅੱਛਾ, ਜਾਣੀ ਕਿ ਉਹ ਗੌਰ ਨਹੀਂ ਕਰਦੇ।
ਗੌਰ ਨਹੀਂ ਕਰ ਰਹੇ।
ਤੇ ਹੁਣ ਇੱਥੋਂ ਤੁਸੀਂ ਸਰਕਾਰ ਨੂੰ ਜਾਂ SDM ਨੂੰ ਦੱਸਿਆ?
ਸਰਕਾਰ ਨੂੰ ਹਾਂਜੀ ਬਹੁਤ ਪਹੁੰਚ ਕਰ ਰਹੀ ਹੈ ਸਰਕਾਰ ਤੱਕ, ਪਰ ਕੋਈ ਸੁਣਵਾਈ ਨਹੀਂ ਹੋ ਰਹੀ।
ਅੱਛਾ, ਜਿਹੜਾ ਪ੍ਰਦੂਸ਼ਣ ਬੋਰਡ ਹੁੰਦਾ ਜਿਵੇਂ ਆਪਣਾ, ਉਹ ਉਹਨਾਂ ਤੱਕ ਕੋਈ ਗੱਲ ਗਈ? ਉਹਨਾਂ ਦਾ ਕੋਈ ਆਇਆ ਨੁਮਾਇੰਦਾ ਇੱਥੇ?
ਨਹੀਂ ਜੀ, ਉਹਨਾਂ ਦਾ ਕੋਈ ਨਹੀਂ ਆਇਆ।
ਕੋਈ ਵੀ ਨੁਮਾਇੰਦਾ ਨਹੀਂ ਹੈ ਕਿਸੇ ਦਾ ਵੀ?
ਨਹੀਂ ਜੀ, ਕੋਈ ਨਹੀਂ। ਗਰੀਬਾਂ ਨੂੰ ਮਾਰਨ ਲੱਗੇ ਹੋਏ ਨੇ, ਮਰ ਜਾਣਗੇ ਗਰੀਬ।
ਤਕਰੀਬਨ ਕਿੰਨੀ ਆਬਾਦੀ ਹੈ ਇਸ ਪਿੰਡ ਦੀ?
ਇਸ ਪਿੰਡ ਦੀ ਆਬਾਦੀ ਹੋਊਗੀ ਜੀ ਸਾਡੀ ਘੱਟ ਤੋਂ ਘੱਟ ਗਿਣਤੀ ਦੇ ਹਿਸਾਬ ਨਾਲ ਜਾਣੀ ਦੀ VOTING ਹੈਗੀ ਆ ਇੱਥੇ 1400-1500 VOTING ਹੈਗੀ ਆ, 3000 ਦੇ ਲਾਗੇ ਸਾਡੀ ਆਬਾਦੀ ਹੋਊਗੀ।
ਇਹ ਆਪਣੇ ਆਪਣੇ ਪਿੰਡ ਨੂੰ ਪ੍ਰੋਬਲਮ ਹੈ ਵੀ ਹੋਰ ਵੀ ਪਿੰਡਾਂ ਨੂੰ ਪ੍ਰੋਬਲਮ ਆ?
ਹਾਂਜੀ, ਹੋਰ 10 ਪਿੰਡਾਂ ਨੂੰ ਪ੍ਰੋਬਲਮ।
ਜਾਣੀ ਕਿ ਲਾਗੇ ਪਿੰਡੇ 10 ਮਿੰਟਾਂ ਨੂੰ ਜਿੱਧਰ ਨੂੰ ਹਵਾ ਜਾਂਦੀ ਹੈ ਉਧਰ ਨੂੰ ਇਹ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ, 10 ਪਿੰਡਾਂ ਨੂੰ ਪ੍ਰੋਬਲਮ।
ਮੱਖੀ ਸਾਨੂੰ ਪੱਠੇ ਨਹੀਂ ਵੱਢਣ ਦਿੰਦੀ, ਪੈਰ ਵੀ ਖਾਂਦੀ ਆ, ਹੱਥ ਵੀ ਖਾਂਦੀ ਆ, ਧਾਰ ਨਹੀਂ ਕੱਢਣ ਦਿੰਦੀ ਹੈਗੀ।
ਮੱਖੀ ਮੱਛਰ ਬਹੁਤ ਹੋ ਗਿਆ ਜੀ।
ਹੈ ਜਾਂ ਧਾਰ ਕੱਢਦੇ ਆ, ਇੰਨੇ ਇੰਨੀਆਂ ਮੱਖੀਆਂ ਵਿੱਚ ਗਿਰ ਜਾਂਦੀਆਂ ਨੇ ਉਹਦੇ, ਸਾਨੂੰ ਧਾਰ ਵੀ ਨਹੀਂ ਕੱਢਣੀ ਮਿਲਦੀ।
ਬਿਲਕੁਲ ਬਿਲਕੁਲ। ਅੱਛਾ ਜੀ।
ਇੱਥੇ ਸਾਡੇ ਪੱਠੇ ਬੀਜੇ ਨੇ, ਸਾਨੂੰ ਪੱਠੇ ਵੀ ਨਹੀਂ ਵੱਢਣੇ ਮਿਲਦੇ। ਸਕੂਲ ਦੇ ਵਿੱਚ ਮੇਰੀ ਪੋਤੀ ਗਿਰ ਗਈ ਆ, ਸਾਨੂੰ ਮਾਸਟਰਾਂ ਨੇ ਘਰੇ ਫੋਨ ਕਰਿਆ, ਕਹਿੰਦਾ ਵੀ ਕੁੜੀ ਗਿਰ ਗਈ ਤੁਹਾਡੀ, ਲੈ ਜਾਓ ਇਹਨੂੰ ਵੀ ਕੀ ਹੋ ਗਿਆ ਦਿਖਾਓ।
ਕੋ ਹਾਂਜੀ,
ਸਾਨੂੰ ਕਹਿੰਦੇ ਇਹਦੀ ਅੱਖਾਂ ਚੈੱਕ ਕਰਾਓ। ਅਸੀਂ ਅੱਖਾਂ ਵਾਲੇ ਡਾਕਟਰ ਕੋਲ ਲੈ ਕੇ ਗਏ, ਉਹ ਕਹਿੰਦਾ ਵੀ ਅੱਖਾਂ ਇਹਦੀਆਂ ਠੀਕ ਨੇ, ਵੀ ਇਹਨੂੰ ਤਾਂ ਗੈਸ ਚੜੀ ਹੋਈ ਆ। ਸਾਡਾ ਪਿੰਡ ਬਕਾਊ ਆ,
ਸਾਡੇ ਪਿੰਡ ਬਕਾਊ।
ਇੱਥੇ ਰਹਿਣ ਯੋਗ ਨਹੀਂ ਹੈਗੇ ਜੀ। ਸਾਡਾ ਪਿੰਡ ਬਕਾਊ ਆ,
ਗੰਦੀ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੰਦੀ ਫੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੰਦੀ ਫੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੰਦੀ ਫੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੰਦੀ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਜਿਹੜਾ ਅੱਜ ਤੁਹਾਡੇ ਕੋਲ ਅਸੀਂ ਪਹੁੰਚੇ ਹਾਂ, ਇਹ ਕੀ ਮਸਲਾ ਕੀ ਅੱਜ ਦਾ?
ਇਹ ਜੀ ਆ ਗੈਸ ਫੈਕਟਰੀ ਹੈ ਜੀ, ਇਹਦੀ ਬਹੁਤ ਜ਼ਿਆਦਾ ਗੰਦੀ ਬਦਬੂ ਆ ਰਹੀ ਆ ਤੇ ਇਹ ਪਾਣੀ ਥੱਲੇ ਬੋਰ ਕਰਕੇ ਥੱਲੇ ਪਾ ਰਹੇ ਆ ਧਰਤੀ ਦੇ ਵਿੱਚ, ਤੇ ਮੱਖੀ ਮੱਛਰ ਬਹੁਤ ਜ਼ਿਆਦਾ ਹੋ ਰਿਹਾ।
ਠੀਕ ਆ, ਠੀਕ ਆ, ਠੀਕ ਆ। ਹਾਂ,
ਇਸ ਕਰਕੇ ਪਿੰਡ ਬਹੁਤ ਪਰੇਸ਼ਾਨ ਹੈ ਇਹਨਾਂ ਤੋਂ ਜੀ।
ਤੇ ਇਹਦੀ ਆਪਾਂ ਨੂੰ ਹੋਰ ਕੀ ਕਠਿਨਾਈਆਂ ਆ ਰਹੀਆਂ ਨੇ ਇਸ ਫੈਕਟਰੀ ਦੀਆਂ?
ਆਈਆਂ ਤਾਂ ਜੀ ਸਾਡਾ ਜੀਣਾ ਮੁਸ਼ਕਲ ਹੋਇਆ ਪਿਆ, ਲੋਕ ਬਸੁਰਤ ਹੋ ਹੋ ਕੇ ਡਿੱਗਦੇ ਆ। ਆਹ ਨੇੜੇ ਸਾਡੇ ਸਕੂਲ ਆ, ਸਕੂਲ ਦੇ ਵਿੱਚ ਬੱਚੇ ਬਸੁਰਤ ਹੁੰਦੇ ਆ, ਜਿੱਦਾਂ ਡਿੱਗ ਪੈਂਦੇ ਆ, ਉਹਨਾਂ ਦਾ ਫਿਰ ਦਵਾਈਆਂ ਦਵੂਈਆਂ ਦਵਾਉਣੀਆਂ ਪੈਂਦੀਆਂ।
ਹਾਂ, ਬਿਲਕੁਲ ਬਿਲਕੁਲ। ਸਕੂਲ ਕੀ? ਹੂੰ ਹੂੰ
ਤੇ
ਇਹ ਸਕੂਲ ਦੀ ਜਿਹੜੀ ਪ੍ਰੋਬਲਮ ਆ, ਤੁਹਾਨੂੰ ਸਕੂਲ ਦੀ ਪ੍ਰੋਬਲਮ ਕਦੋਂ ਪਤਾ ਲੱਗੀ ਸੀ?
ਸਕੂਲ ਦੀ ਪ੍ਰੋਬਲਮ ਜੀ ਸਾਨੂੰ ਹੋ ਗਏ 3 ਕੁ ਮਹੀਨੇ ਪਤਾ ਲੱਗੇ ਨੂੰ।
ਤੇ ਇਹ ਤੁਸੀਂ ਜਿਹੜਾ ਹੁਣ ਇਹ ਮੁੱਦਾ ਜਿਹੜਾ ਇਹ ਆਪਾਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ?
ਹਾਂਜੀ ਹਾਂਜੀ, ਲਿਆਂਦਾ ਜੀ।
ਤੇ ਉਹ ਕੀ ਕਹਿੰਦੇ ਨੇ?
ਉਹ ਤਾਂ ਕੁਛ ਨਹੀਂ ਕਹਿੰਦੇ ਜੀ, ਬਸ ਗੱਲੀਂ ਬਾਤੀਂ ਟਾਲ ਜਾਂਦੇ ਆ, ਅਸੀਂ ਤੁਹਾਡੇ ਨਾਲ ਆ, ਕਰਾਵਾਂਗੇ ਹੱਲ, ਕੋਈ ਨਹੀਂ ਹੋ ਜਾਊਗਾ ਹੱਲ ਇਹਦਾ।
ਅੱਛਾ, ਹਾਂ,
ਹਾਲੇ ਤੱਕ ਹੱਲ ਕੋਈ ਨਹੀਂ ਕੱਢਿਆ ਜੀ।
ਅੱਛਾ,
ਅਸੀਂ ਗਾਂਹ ਰਿਪੋਰਟ ਭੇਜਾਂਗੇ, ਇਹਨਾਂ ਦੀ ਗੈਸ ਨਿਕਲ ਲੈਣ ਦਿਓ, ਇੱਦਾਂ ਕਰ ਲੈਣ ਦਿਓ, ਆਹ ਕਰ ਲੈਣ ਦਿਓ, ਉਹਨਾਂ ਨਾਲ ਗੋਲ ਮੋਲ ਜਿਹੀ ਗੱਲ ਕਰ ਜਾਂਦੇ ਆ ਜੀ।
ਹੂੰ, ਅੱਛਾ, ਵੀ ਮਤਲਬ ਇਹਦਾ ਕੋਈ ਸੋਲੂਸ਼ਨ ਕੱਢਦੇ ਨਹੀਂ, ਪੱਕਾ ਤੌਰ ਤੇ ਨਹੀਂ ਕੱਢਦੇ।
ਕੋਈ ਨਹੀਂ ਕੱਢਿਆ ਜੀ ਹਾਲੇ ਤੱਕ।
ਤੁਸੀਂ ਜਿਹੜਾ ਪ੍ਰਦੂਸ਼ਣ ਬੋਰਡ ਆ ਉਹਨਾਂ ਨਾਲ ਹੋਈ ਤੁਹਾਡੇ ਰਾਬਤਾ ਕਾਇਮ ਕੀਤਾ ਤੁਸੀਂ?
ਹਾਂਜੀ, ਕਰਿਆ ਜੀ ਉਹਨਾਂ ਨੂੰ ਪਹਿਲਾਂ 1.5-2 ਸਾਲ ਪਹਿਲਾਂ ਐਪਲੀਕੇਸ਼ਨ ਪਾਈ ਸੀਗੀ ਜੀ, ਉਹ ਇਹਨਾਂ ਨੂੰ ਹਦਾਇਤਾਂ ਦੇ ਗਏ ਸੀਗੇ, ਪਰ ਇਹ ਉਹਨਾਂ 'ਤੇ ਵੀ ਖਰੇ ਨਹੀਂ ਉਤਰੇ ਜੀ।
ਉਹ ਕੀ ਕਹਿੰਦੇ ਨੇ? ਹੂੰ, ਤੁਹਾਡੇ ਕੋਲ ਕਾਪੀ ਹੈਗੀ ਆ ਉਹਦੀ ਕੋਈ ਜਿਹੜੀ ਤੁਸੀਂ ਉਹਨੂੰ ਦਿੱਤਾ ਸੀ?
ਕਾਪੀ ਨਹੀਂ ਜੀ, ਮੇਲ ਪਾਈ ਸੀਗੀ, ਸਾਡੇ ਬੰਦਾ ਉਹ NRI ਆ, ਬਾਹਰ ਗਿਆ ਬੰਦਾ।
ਠੀਕ ਆ। ਜਿਹੜਾ ਤੁਸੀਂ ਮਤਾ ਹੁਣ ਵੀ ਮੈਂ ਤੁਹਾਨੂੰ ਇੱਥੇ ਤੁਹਾਡੇ ਧਿਆਨ 'ਚ ਲਿਆਵਾਂ, ਜਿਹੜਾ ਤੁਸੀਂ ਮਤਾ ਦਓਗੇ ਉਹਦੀ ਕਾਪੀ ਰੱਖਿਓ ਇੱਕ, ਕਿਉਂਕਿ ਤੁਹਾਡੇ ਆਉਣ ਵਾਲੇ ਸਮੇਂ ਦੀ ਕੰਮ ਦੀ ਹੋਊਗੀ ਗੱਲ।
ਜ਼ਰੂਰ ਰੱਖਾਂਗੇ ਜੀ, ਜ਼ਰੂਰ ਰੱਖਾਂਗੇ ਜੀ, ਕਿਉਂਕਿ ਪਹਿਲਾਂ ਅਸੀਂ ਇੰਨੇ ਅਵੇਅਰ ਨਹੀਂ ਸੀਗੇ, ਸਾਨੂੰ ਪਤਾ ਨਹੀਂ ਸੀਗਾ ਵੀ ਇਹ ਇੰਨਾ ਤੰਗ ਕਰੂਗੇ ਸਾਨੂੰ।
ਇਹ ਤਾਂ ਬਾਈ ਜੀ ਫੈਕਟਰੀਆਂ ਜਿਹੜੀਆਂ ਲੱਗ ਰਹੀਆਂ ਨੇ, ਇਹ ਮਤਲਬ ਜਦੋਂ ਆਪਾਂ ਜ਼ਮੀਨ ਦਿੰਦੇ ਹਾਂ, ਇੱਕ ਮੇਰਾ ਮੇਨ ਜ਼ਰੂਰ ਕੁਐਸਚਨ ਆ, ਜਿਹੜਾ ਆਪਾਂ ਜ਼ਮੀਨ ਦਿੰਦੇ ਹਾਂ ਆਪਾਂ ਪੁੱਛਦੇ ਨਹੀਂ ਵੀ ਬਾਈ ਜੀ ਤੁਸੀਂ ਕਾਹਦੇ ਵਾਸਤੇ ਲੈਣੀ ਆ ਜਾਂ ਕੀ ਚੀਜ਼ ਵਾਸਤੇ।
ਹਾਂਜੀ, ਹੁਣ ਤਾਂ ਜੀ ਅਸੀਂ ਵੀ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜੇ ਕੋਈ ਬਾਈ ਆਪਣਾ ਜ਼ਮੀਨ ਵੇਚਦਾ ਤਾਂ ਪਹਿਲਾਂ ਪੁੱਛੇ ਅਗਲੇ ਨੂੰ ਵੀ ਬਾਈ ਤੇ ਕੀ ਕਰ ਰਹੇ, ਆਪਣੀ ਖੇਤੀ ਜ਼ਮੀਨ ਖਰੀਦ
ਬਿਲਕੁਲ, ਹਾਂ, ਨਹੀਂ ਬਿਲਕੁਲ ਜੀ ਬਿਲਕੁਲ, ਕਿਉਂਕਿ ਉਹਦਾ ਅਸਰ ਫਿਰ ਪੈਂਦਾ।
ਆਪਣੇ ਤੇ ਪੈਣਾ ਜੀ, ਅਸੀਂ ਬਿਮਾਰੀਆਂ ਖਰੀਦ ਰਹੇ ਹਾਂ ਜੀ।
ਅਸੀਂ ਸੰਘਰਸ਼ ਆ ਜਿਹੜਾ ਚੱਲ ਰਿਹਾ ਵੀ ਇਹਨੂੰ ਬੰਦ ਕਰਵਾਵਾਂਗੇ।
ਠੀਕ ਆ,
ਇਹ ਜਿਵੇਂ ਸਾਨੂੰ ਕਹਿੰਦੇ ਨੇ ਵੀ ਅਸੀਂ ਗੈਸ ਆਉਣੀ ਬੰਦ ਕਰ ਦਾਂਗੇ, ਜਿਵੇਂ ਗੰਦੀ ਜਾਂ ਜਿਵੇਂ ਹੁਣ ਅਸੀਂ ਖੇਤਾਂ ਦੇ ਵਿੱਚ ਪਾ ਰਹੇ ਨੇ ਇੱਕ ਗਾਂਧ ਜਿਹੜੀ ਟੈਂਕਰਾਂ ਰਾਹੀਂ ਪਾਉਂਦੇ ਨੇ, ਇੱਕ ਤਾਂ ਅਸੀਂ ਉਹਦੇ ਸੈਂਪਲ ਕਰਵਾਏ ਸੀਗੇ, ਉਹ ਜ਼ਮੀਨ ਦੇ ਵਿੱਚ ਲਾਹੇਵੰਦ ਨਹੀਂ ਹੈਗੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਹਾਂ ਹਾਂ,
ਉਹ ਸਾਰੇ ਜ਼ਿਮੀਂਦਾਰਾਂ ਨੂੰ ਪਹਿਲਾਂ ਕਿਸੇ ਨੂੰ ਵੀ ਨਹੀਂ ਪਤਾ ਸੀ, ਉਹ ਰਿਓ ਦੇ ਭੁਲੇਖੇ ਹੀ ਪਵਾਈ ਗਏ ਨੇ।
ਬਿਲਕੁਲ ਬਿਲਕੁਲ, ਹਾਂ
ਹਲੇ ਵੀ ਕੁਝ ਪਵਾਈ ਜਾਂਦੇ ਨੇ, ਪਰ ਸਾਡੇ ਇਲਾਕੇ ਦੇ ਜਿਹੜੇ 10-15 ਪਿੰਡ ਨੇ ਉਹ ਨਹੀਂ ਪਵਾਉਂਦੇ ਹੈਗੇ।
ਹਾਂ, ਹੂੰ,
ਤੇ ਜਿਹੜੀ ਇਹ ਪ੍ਰਸ਼ਾਸਨ ਆ ਉਹਦੇ ਤੱਕ ਤਾਂ ਗੱਲ ਸਾਰੀ ਪਹੁੰਚੀ ਹੋਈ ਹੈ। ਬਸ ਪ੍ਰਸ਼ਾਸਨ ਬਸ ਇਹੀ ਆ ਵੀ ਉਹ ਆ ਕੇ ਸਾਨੂੰ ਪੁੱਛਦਾ ਵੀ ਇਹਦਾ ਕੀ ਹੱਲ।
ਅੱਛਾ,
ਹੁਣ ਹੱਲ ਅਸੀਂ ਤਾਂ ਕਰਨਾ ਨਹੀਂ, ਪ੍ਰਸ਼ਾਸਨ ਨੇ ਕਰਨਾ, ਪ੍ਰਸ਼ਾਸਨ ਨੇ ਕਰਨਾ।
ਉਹ ਤਾਂ ਕਰਨਾ ਪ੍ਰਸ਼ਾਸਨ ਨੇ। ਹੂੰ,
ਉਹਨਾਂ ਨੂੰ ਸਾਡੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਦਾ ਕੋਈ ਨਾ ਕੋਈ ਹੱਲ ਕਰਿਆ ਜਾਵੇ। ਪਰ ਜਿਹੜਾ ਸਾਡਾ ਸੰਘਰਸ਼ ਆ ਉਰੇ ਅਸੀਂ ਕਰ ਰਹੇ ਹਾਂ, ਇਹ ਕੋਈ ਘੁੰਗਰਾਲੀ ਰਾਜਪੂਤਾਂ ਪਿੰਡ ਨਹੀਂ, ਇਲਾਕੇ ਦੇ 10-15 ਪਿੰਡ ਨਾਲ ਨੇ, 10-15 ਪਿੰਡ ਨਾਲ ਨੇ, ਜਿੱਧਰ ਨੂੰ ਹਵਾ ਜਾਂਦੀ ਆ ਸਾਰੇ ਹੀ ਲੋਕ ਪਰੇਸ਼ਾਨ ਨੇ।
ਹਾਂ, 10, ਹਾਂ, ਲੱਗ ਜਿੱਧਰ ਨੂੰ ਹਵਾ ਜਾਂਦੀ। ਹੂੰ,
ਇਹ ਤੋਂ ਇਹ ਕੋਈ ਕੰਮ ਦਾ ਟਾਈਮ ਆ ਦੁਪਹਿਰ ਦੇ, ਮੈਨੂੰ ਲੱਗਦਾ 1 ਜਾਂ 2 ਵਜੇ ਨੇ, ਦੁਪਹਿਰੇ ਕੱਟਣ ਦਾ ਕਿਸੇ ਨੂੰ ਚਾਅ ਨਹੀਂ ਹੈਗਾ।
ਹਾਂ,
ਉਰੇ ਬੱਚਿਆਂ ਦੇ ਨਾਲ ਉਰੇ ਪਹੁੰਚੇ ਹੋਏ ਨੇ ਸਾਰੇ।
ਬਿਲਕੁਲ ਬਿਲਕੁਲ, ਧੁੱਪ 'ਚ ਬੈਠਣਾ। ਹਾਂ ਹਾਂ ਹਾਂ।
ਇਹਦੇ ਕਰਕੇ ਅਸੀਂ ਕਹਿੰਦੇ ਆ ਵੀ ਇਹਦਾ ਕੋਈ ਨਾ ਕੋਈ ਹੱਲ।
ਅੱਜ ਜਿਹੜਾ ਤੁਸੀਂ ਟਰੈਕਟਰ ਮਾਰਚ ਕੀਤਾ ਸੀ, ਇਹਦਾ ਕੀ ਮੂਰਤ ਸੀਗਾ?
ਉਹ ਇਹ ਸੀਗਾ ਵੀ ਕਈ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਤਾਂ ਚਲੋ ਕਰਵਾਉਂਦੇ ਆ, ਕਈਆਂ ਨੂੰ ਨਹੀਂ ਪਤਾ ਲੱਗਦਾ ਹੈਗਾ ਵੀ ਉਹ ਘਰ ਘਰ ਅਸੀਂ ਜਿਵੇਂ ਉਹਦੇ ਨਾਲ ਸਾਨੂੰ ਅੱਜ ਭਰਵਾਂ ਹੁੰਗਾਰਾ ਮਿਲਿਆ।
ਬਿਲਕੁਲ, ਹੂੰ,
ਹਰੇਕ ਬੰਦੇ ਨੇ ਇਹੀ ਕਿਹਾ ਵੀ ਅਸੀਂ ਦੁਖੀ ਹਾਂ ਭਾਈ, ਅਸੀਂ ਆਇਆ ਕਰਾਂਗੇ।
ਹਾਂ, ਕਿਉਂਕਿ ਜਦੋਂ ਸ਼ਹਿਰ 'ਚ ਗਏ ਹੋ ਤੁਹਾਡੇ, ਅਸੀਂ ਵੀ ਤੁਹਾਨੂੰ ਦੇਖਦੇ ਹੀ ਆਏ ਹਾਂ, ਜਦੋਂ ਤੁਹਾਡਾ ਪਤਾ ਲੱਗਿਆ ਵੀ ਤੁਹਾਡਾ ਕੀ ਪ੍ਰੋਬਲਮ ਆ, ਜਦੋਂ ਤੁਸੀਂ ਸ਼ਹਿਰ 'ਚ ਗਏ ਹੋ ਕੁਛ ਨਾ ਕੁਛ ਬੈਨੀਫਿਟ ਮਿਲਿਆ ਨਾ ਇਸ ਚੀਜ਼ ਦਾ।
ਬਿਲਕੁਲ ਜੀ ਬਿਲਕੁਲ। ਮੈਨੂੰ ਲੱਗਦਾ ਸਾਡੇ ਕੋਲ ਇੱਕ ਇੱਥੇ ਭਰਵਾਂ ਅਸੀਂ ਇਕੱਠ ਰੱਖਿਆ ਹੋਇਆ ਐਤਵਾਰ ਦਾ, ਪਰਸੋਂ ਦਿਨ ਐਸ ਐਤਵਾਰ ਦਾ।
ਹਾਂ ਹਾਂ ਹਾਂ, ਐਸ ਐਤਵਾਰ ਦਾ। ਹਾਂ,
ਉਹਦੇ ਵਿੱਚ ਜਿਵੇਂ ਭੂੰਦੜੀ ਪਿੰਡ ਇੱਕ ਸਾਡੇ ਪੈਲ ਕੋਲ ਲੱਗ ਰਹੀ ਹੈ, 2-3 ਫੈਕਟਰੀਆਂ ਹੋਰ ਨੇ, ਮੈਨੂੰ ਲੱਗਦਾ ਹਰੇਕ ਤਹਿਸੀਲ ਦੇ ਵਿੱਚ ਜਾਂ 43 ਫੈਕਟਰੀਆਂ ਕਹਿ ਰਹੇ ਨੇ ਪੰਜਾਬ ਦੇ ਵਿੱਚ।
ਠੀਕ ਆ, ਜਿੱਥੇ ਭੂੰਦੜੀ ਫੈਕਟਰੀ ਲੱਗਦੀ ਠੀਕ ਆ। ਹਾਂ
ਉਦੋਂ ਕੋਈ ਜਥੇਬੰਦੀਆਂ ਵੀ ਤੇ ਉਹ ਫੈਕਟਰੀਆਂ ਵਾਲੇ ਜਿਹੜੇ ਲੋਕ ਦੁਖੀ ਨੇ ਮੁਸ਼ਕਾਬਾਦ ਤੋਂ, ਖੀਰਨੀਆਂ ਤੋਂ, ਉਹ ਵੀ ਆ ਰਹੇ ਨੇ ਜੀ ਸਾਰੇ।
ਹਾਂ, ਚਲੋ ਠੀਕ ਆ, ਮਤਲਬ ਇਹ ਸੰਘਰਸ਼ ਵੱਡਾ ਹੋਣ ਦੀ ਉਮੀਦ ਆ ਨਾ।
ਹਾਂਜੀ, ਪਰ ਜਿਹੜਾ ਸਾਡਾ ਸੰਘਰਸ਼ ਆ ਉਹ ਸ਼ਾਂਤਮਈ ਆ, ਜਾਂ ਕਿਸੇ ਅਸੀਂ ਕਿਸੇ ਫੈਕਟਰੀ ਨੂੰ ਹਾਲੇ ਤੱਕ ਕੋਈ ਨੁਕਸਾਨ ਨਹੀਂ, ਰੋਡ ਅਸੀਂ ਖੁੱਲ੍ਹਾ ਛੱਡਿਆ ਆ, ਅਸੀਂ ਆਪਦੀ ਪ੍ਰਾਪਰਟੀ ਦੇ ਵਿੱਚ ਜ਼ਮੀਨ ਦੇ ਵਿੱਚ ਬੈਠੇ ਆ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਉਹ ਆਪਣਾ ਹਾਂ ਬਿਲਕੁਲ,
ਕਈ ਵਾਰ ਕੋਈ ਹੁੰਦਾ ਨਾ ਵੀ ਤੁਸੀਂ ਆਹ ਨੁਕਸਾਨ ਕਰਦੇ ਹੋ, ਹਾਲੇ ਤੱਕ ਸਾਡਾ ਕੋਈ ਇਦਾਂ ਦਾ ਕੋਈ ਐਕਸ਼ਨ ਨਹੀਂ, ਨਾ ਅਸੀਂ ਇਦਾਂ ਦਾ ਐਕਸ਼ਨ ਲਵਾਂਗੇ।
ਹਾਂ ਬਿਲਕੁਲ। ਨਹੀਂ ਨਹੀਂ ਨਹੀਂ, ਬਿਲਕੁਲ, ਕਿਉਂਕਿ
ਜੇ ਸਾਡਾ ਹੱਲ ਹੋ ਜਾਵੇ ਅਸੀਂ ਆਪਣੇ ਘਰਾਂ ਨੂੰ ਚਲੇ ਜਾਵਾਂਗੇ।
ਬਾਈ ਜੀ ਆਪਾਂ ਕਿਸੇ ਨੂੰ ਡਿਸਟਰਬਿੰਗ ਨਹੀਂ ਕਰਨਾ। ਤੁਸੀਂ ਹੁਣ ਰੋਡ ਮਾਰਚ ਵੀ ਕਰਕੇ ਆਏ ਹੋ, ਉਹ 'ਚ ਵੀ ਤੁਹਾਡਾ ਉੱਥੇ ਪੁਲਿਸ ਪ੍ਰਸ਼ਾਸਨ ਵੀ ਖੜਾ ਸੀ, ਉਹਨਾਂ ਨੇ ਵੀ ਬਹੁਤ ਚੀਜ਼ ਦੀ ਇਹਦੀ ਸਰਾਹਨਾ ਕੀਤੀ ਆ ਨਾ, ਉਹਨਾਂ ਨੇ ਵੀ ਸਰਾਹਨਾ।
ਉਹਨਾਂ ਨੂੰ ਵੀ ਅੱਜ ਸਾਡੇ ਤੱਕ ਕੋਈ ਮੈਨੂੰ ਲੱਗਦਾ ਵੀ ਕਿਤੇ ਜਾਮ ਨਹੀਂ ਲੱਗਣ ਦਿੱਤਾ ਅਸੀਂ।
ਨਹੀਂ ਨਹੀਂ, ਬਿਲਕੁਲ, ਉਹਨਾਂ ਨੇ ਪ੍ਰਸ਼ੰਸਾ ਕੀਤੀ ਆ।
ਰੂਲ ਦੇ ਮੁਤਾਬਕ ਸਾਡਾ ਹਰੇਕ ਮੋੜ ਤੇ ਮੇਨ ਬੀਜੇ ਅੱਡੇ 'ਚ ਵੀ ਗਏ ਆ, ਸਾਡੇ ਬੰਦੇ ਖੜੇ ਸੀ, ਡਿਊਟੀਆਂ ਲੱਗੀਆਂ ਹੋਈਆਂ ਨੇ, ਸਾਰਾ ਕੁਝ ਸਿਸਟਮ ਨਾਲ ਚੱਲ ਰਿਹਾ। ਅਸੀਂ ਪ੍ਰਸ਼ਾਸਨ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਹੈਗੇ, ਸਾਡਾ ਮਸਲਾ ਹੱਲ ਹੋ ਜੇ। ਪ੍ਰਸ਼ਾਸਨ ਸਾਡੇ ਹੀ ਨੇ, ਉਹ ਵੀ ਮੁਲਾਜ਼ਮ ਉਰੇ ਸਾਡੇ ਘਰਾਂ 'ਚੋਂ ਹੀ ਗਏ ਹੋਏ ਨੇ, ਸਾਡੇ ਇਲਾਕੇ ਦੇ ਹੀ ਨੇ ਵਿੱਚ ਦਾ ਮੁਲਾਜ਼ਮ। ਸਾਰਿਆਂ ਨੂੰ ਇਹ ਗੱਲਾਂ ਦਾ ਅਸਲੀਅਤ ਤਾਂ ਸਾਰਿਆਂ ਨੂੰ ਪਤਾ।
SDM ਤੱਕ ਪਹੁੰਚਾਈ ਗੱਲ ਇਹ?
SDM ਸਾਹਿਬ ਤੱਕ ਪਤਾ ਜੀ, ਉਹਨਾਂ ਨੇ ਇੱਕ ਵਾਰ ਤਹਿਸੀਲਦਾਰ ਸਾਹਿਬ ਭੇਜੇ ਸੀ, ਪਰਸੋਂ ਮੰਡੀ ਬੋਰਡ ਦੇ ਮਨਜਿੰਦਰ ਸਿੰਘ ਸੈਕਟਰੀ ਆਏ ਸੀ। ਉਹ ਆਪਣੇ ਤੌਰ ਤੇ ਹਰੇਕ ਇਲੈਕਸ਼ਨ ਕਰਕੇ ਮੈਨੂੰ ਲੱਗਦਾ ਉਹ ਵੀ ਥੋੜਾ ਬਿਜ਼ੀ ਹੋ ਸਕਦੇ ਨੇ, ਅਸੀਂ ਵੀ ਚਲੋ ਨਹੀਂ ਕਹਿੰਦੇ ਬਹੁਤ।
ਹਾਂ ਹਾਂ, ਕੋਡ ਤੇ ਬਿਲਕੁਲ ਬਿਲਕੁਲ।
ਉਹ ਜਾਣੀ ਕਿਸੇ ਨਾ ਕਿਸੇ ਬੰਦੇ ਨੂੰ, ਜਿਵੇਂ ਕੱਲ੍ਹ ਵੀ ਆਏ ਸੀ ਸਾਡੇ ਕੋਲ SDM ਸਾਹਿਬ ਖੁਦ ਆਏ ਸੀ ਕਿ ਪਹਿਲਾਂ ਉਹ ਕਿਸੇ ਤਹਿਸੀਲਦਾਰ ਸਾਹਿਬ ਨੂੰ ਜਾਂ ਕਿਸੇ ਹੋਰ ਨੂੰ ਭੇਜਦੇ ਰਹੇ ਨੇ,
ਉਹ ਕੀ ਕਹਿ ਕੇ ਗਏ ਨੇ SDM ਸਾਹਿਬ?
ਉਹ ਮੌਕਾ ਦੇਖ ਜਾਂਦੇ ਨੇ। ਤੇ ਕੱਲ੍ਹ ਅਸੀਂ ਉਹਨਾਂ ਨੂੰ ਦਿਖਾਇਆ ਸੀ ਵੀ ਇੱਧਰ ਆ ਬਦਬੂ ਆ ਰਹੀ ਹੈ, ਇਹਨਾਂ ਦੇ ਜਿਹੜੇ ਆ ਟੈਂਕਰ ਨੇ, ਖੂਹ ਨੇ, ਉਹ ਉਹਨਾਂ ਨੂੰ ਚੱਕ ਕੇ ਢੱਕਣ ਵੀ ਦਿਖਾਇਆ ਸੀ ਜਿਹੜੇ ਆ ਫੈਕਟਰੀ ਦੇ ਬਾਹਰ ਲੱਗੇ ਹੋਏ।
ਹਾਂ ਹੂੰ ਹੂੰ ਠੀਕ ਠੀਕ।
ਇਹ ਕੋਈ ਅਸੀਂ ਤਾਂ ਲਾਤੇ ਨਹੀਂ, ਇਹ ਤਾਂ ਮੌਕੇ ਦੇ ਸਬੂਤ ਪਏ ਨੇ, ਉੱਥੇ ਮੌਕੇ ਤੇ ਖੜ੍ਹ ਨਹੀਂ ਹੁੰਦਾ ਜੀ ਜਦੋਂ ਮੁਲਾਜ਼ਮ ਆਉਂਦੇ ਨੇ।
ਕੀ ਪ੍ਰੋਬਲਮ ਸੀ ਤੁਹਾਡੇ ਭਰਾ ਨੂੰ?
ਮੇਰਾ ਭਰਾ ਲੇਬਰ ਲੈ ਕੇ ਆਉਂਦਾ ਸੀਗਾ, ਆਟੋ ਦਾ ਡਰਾਈਵਰ ਸੀਗਾ।
ਅੱਛਾ, ਆਟੋ ਦਾ ਡਰਾਈਵਰ ਸੀ। ਕਿੱਥੇ ਲੈ ਕੇ ਜਾਂਦਾ ਸੀ ਲੇਬਰ ਉਹ?
ਲੇਬਰ ਕਢਾਣੀ ਪਿੰਡਾਂ ਤੋਂ ਚੱਕ ਕੇ ਹਰ ਰੋਜ਼ ਇੱਥੇ ਛੱਡਦਾ ਸੀ।
ਇੱਥੇ ਛੱਡਦਾ ਸੀ ਫੈਕਟਰੀ 'ਚ?
ਫੈਕਟਰੀ ਪਰਲੀ ਆ ਜਿਹੜੀ ਟੋਕਰੀਆਂ ਵਾਲੀ, ਉਹਨੂੰ ਇਹੋ ਜਿਹੀ ਸਮੱਸਿਆ ਹੋਈ, 75 ਕਿਲੋ ਵਜਨ ਬੰਦੇ ਦਾ, ਇੱਕ ਸਾਲ ਦੇ ਅੰਦਰ ਅੰਦਰ ਉਹ ਖਤਮ ਹੋ ਚੁੱਕਿਆ।
ਅੱਛਾ, ਪਰਲੇ ਪਾਸੇ। ਅੱਛਾ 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 ਜੀ। ਓਹੋ,
ਬਿਮਾਰੀ ਕਿਹੜੀ ਲੱਗੀ? ਕੈਂਸਰ।
ਤੁਹਾਡਾ ਕਹਿਣ ਦਾ ਮਤਲਬ ਵੀ ਇਸ ਫੈਕਟਰੀ 'ਚੋਂ ਕੈਂਸਰ ਤੱਕ ਦੀ ਬਿਮਾਰੀ ਉੱਠਦੀ ਆ।
ਹਾਂਜੀ ਹਾਂ
ਬਾਈ ਜੀ, ਤੁਸੀਂ ਦਾਅਵੇ ਨਾਲ ਕਿਵੇਂ ਕਹਿ ਸਕਦੇ ਹੋ ਵੀ ਕੈਂਸਰ ਦੀ ਬਿਮਾਰੀ ਉੱਠਦੀ ਹੈ ਇੱਥੋਂ?
ਮਹਾਰਾਜ, 5 ਲੱਖ ਰੁਪਈਆ ਲਾ ਚੁੱਕਿਆ ਮੈਂ ਉਸ ਬੰਦੇ ਤੇ।
ਭਰਾ ਤੇ ਤੁਹਾਡੇ ਕੋਲ ਡਾਕਟਰੀ ਰਿਪੋਰਟਾਂ ਕਰਾਈਆਂ ਨੇ ਉਹਦੀਆਂ, ਸਾਰਾ ਕੁਝ ਹੈਗਾ,
ਹਾਂਜੀ ਹਾਂਜੀ, ਹੈਗੀ ਆ ਜੀ।
ਉਹ ਸਾਨੂੰ ਦਿਖਾ ਸਕਦੇ ਹੋ?
ਮੈਂ ਹਾਂ ਦਿਖਾ ਸਕਦਾ।
ਚਲੋ ਆਪਾਂ ਦੇਖਦੇ ਹਾਂ ਬਾਅਦ ਚ।
ਠੀਕ ਹੈ ਜੀ।
ਤੇ ਤੁਹਾਨੂੰ ਇੰਨੀ ਪ੍ਰੋਬਲਮ ਹੋਈ ਆ, ਕੁਛ ਹੋਰ ਵੀ ਕੈਂਸਰ ਪੀੜਤ ਨੇ ਇਸ ਪਿੰਡ ਚੋਂ?
ਹਾਂਜੀ, ਹੋ ਸਕਦੇ ਆ ਜੀ। ਇੱਕ ਬੰਦਾ ਸਾਡਾ ਦਾਖਲ ਵੀ ਪਿਆ, ਦੋ ਬੰਦੇ ਸਾਡੇ ਸਾਹ ਨਾਲ ਸੁੱਤੇ ਪਏ ਰਹੇ।
ਸਾਹ ਦਮੇ ਨਾਲ ਹੈ।
ਹਾਂਜੀ,
ਉਹਨਾਂ ਦੀ ਕਦੋਂ ਡੈਥ ਹੋਈ ਆ?
ਇੱਕ ਨੂੰ ਤਾਂ ਮੇਰੇ ਖਿਆਲ 15 ਕੁ ਦਿਨ ਹੋਣਗੇ ਮੇਲੂ ਨੂੰ। ਹਾਂ, 15 ਦਿਨ ਹੋ ਗਏ।
ਅੱਛਾ,
ਪਿਛਲੇ ਹਫਤੇ ਭੋਗ ਪਿਆ ਉਸ ਬੰਦੇ। ਇੱਕ ਬੰਦਾ ਹੋਰ ਆ, ਉਹ ਵੀ।
ਵੱਡੀ ਗੱਲ ਆ ਬਾਈ ਜੀ, ਜਿਹੜਾ ਮਤਲਬ ਕੈਂਸਰ ਦੀਆਂ ਬਿਮਾਰੀਆਂ ਦਾ ਇੱਥੋਂ ਰੂਪ ਧਾਰ ਰਿਹਾ ਫੈਕਟਰੀ ਚੋਂ, ਇਹ ਬਹੁਤ ਵੱਡੀ ਗੱਲ ਕਹੀ ਆ ਬਾਈ ਜੀ ਉਹਨਾਂ ਨੇ, ਕਿਉਂਕਿ ਇਹਦਾ ਅਸੀਂ ਪੂਰਾ ਡੂੰਘਾਈ ਤੱਕ ਜਾਵਾਂਗੇ, ਇਹਦੀ ਜਾਂਚ ਵੀ ਕਰਾਂਗੇ, ਇਹਨਾਂ ਦੀਆਂ ਰਿਪੋਰਟਾਂ ਸਾਰੀਆਂ ਦੇਖਾਂਗੇ, ਕਿਉਂਕਿ ਫੇਰ ਅਸੀਂ ਇਸ ਚੀਜ਼ ਦਾ ਜ਼ਰੂਰ ਭੇਜਾਂਗੇ ਜਿਹੜੇ ਅਫਸਰ ਸਾਈ ਨਾ, ਉਹਨਾਂ ਨੂੰ ਦੱਸਾਂਗੇ ਵੀ ਆਹ ਫੈਕਟਰੀ ਦੀਆਂ ਆਹ ਪ੍ਰੋਬਲਮ ਆ ਗਈਆਂ।
ਦੇਖੋ। ਠੀਕ ਠੀਕ ਹੈ ਜੀ।